ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਇੱਕ ਨਵੀਂ ਪੇਸ਼ਕਸ਼। ਅੱਜ ਮੈਂ ਤੁਹਾਡੇ ਸਾਹਮਣੇ ਸਿੱਠਣੀਆਂ ਲੈ ਕੇ ਹਾਜ਼ਰ ਹੋਈ ਹਾਂ ਔਰ ਉਮੀਦ ਕਰਦੀ ਹਾਂ ਤੁਹਾਨੂੰ ਇਹ ਸਿੱਠਣੀਆਂ ਜ਼ਰੂਰ ਪਸੰਦ ਆਉਣਗੀਆਂ, ਔਰ ਅਗਰ ਪਸੰਦ ਆਉਂਦੀਆਂ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਸਿੱਠਣੀਆਂ। ਇਸ ਪਿੰਡ ਦੀਆਂ ਲਿਪੀਆਂ ਕੰਧਾਂ, ਉੱਚੇ ਦਰਵਾਜ਼ੇ, ਵੱਡੀਆਂ ਸੁਣੀਂਦੀਆਂ ਥਾਈਆਂ। ਇਸ ਪਿੰਡ ਦੀਆਂ ਲਿਪੀਆਂ ਕੰਧਾਂ, ਉੱਚੇ ਦਰਵਾਜ਼ੇ, ਵੱਡੀਆਂ ਸੁਣੀਂਦੀਆਂ ਥਾਈਆਂ। ਬਈ ਚੱਕ ਲੋ ਮੰਜਾ, ਡਾਹ ਦਿਓ ਕੁਰਸੀ, ਅਸੀਂ ਨਾਨਕਾ ਮੇਲ ਵਿੱਚ ਆਈਆਂ। ਬਈ ਚੱਕ ਲੋ ਮੰਜਾ, ਡਾਹ ਦਿਓ ਕੁਰਸੀ, ਅਸੀਂ ਨਾਨਕਾ ਮੇਲ ਵਿੱਚ ਆਈਆਂ। ਬਈ ਚੱਕ ਲੋ ਮੰਜਾ, ਡਾਹ ਦਿਓ ਕੁਰਸੀ। ਨਾਨਕੀਆਂ ਨੂੰ ਮੰਜੇ ਡਾਹ ਦਿਓ, ਪੀੜ੍ਹੇ ਡਾਹ ਦਿਓ, ਨਾਲੇ ਡਾਹ ਦਿਓ ਕੁਰਸੀ। ਨੀ ਚੁੱਕ ਕੇ ਰੁਮਾਲ ਪੂੰਝ ਲਓ, ਤੁਹਾਡੀ ਲਹਿ ਗਈ ਬੁੱਲ੍ਹਾਂ ਦੀ ਸੁਰਖੀ। ਨੀ ਚੁੱਕ ਕੇ ਰੁਮਾਲ ਪੂੰਝ ਲਓ, ਤੁਹਾਡੀ ਲਹਿ ਗਈ ਬੁੱਲ੍ਹਾਂ ਦੀ ਸੁਰਖੀ। ਨੀ ਚੁੱਕ ਕੇ ਰੁਮਾਲ ਪੂੰਝ ਲਓ। ਨਾਨਕੀਆਂ ਨੇ ਸਾਰਾ ਹੀ ਜ਼ੋਰ, ਪੂਰਾ ਹੀ ਜ਼ੋਰ ਸੁਰਖੀ ਉੱਤੇ ਲਾਇਆ। ਨੀ ਚੱਜ ਦੀ ਨਾ ਕੋਈ ਦਿਸਦੀ, ਨੀ ਚੱਜ ਦੀ ਨਾ ਕੋਈ ਦਿਸਦੀ, ਸਾਰਾ ਟੂਮ ਛੱਲਾ ਨਕਲੀ ਹੀ ਪਾਇਆ। ਨੀ ਚੱਜ ਦੀ ਨਾ ਕੋਈ ਦਿਸਦੀ। ਮਾਮਾ ਇੱਜੜ ਇਕੱਠਾ ਕਰਕੇ ਕਿੱਥੋਂ ਲਿਆਇਆ, ਨੀ ਚੱਜ ਦੀ ਨਾ ਕੋਈ ਦਿਸਦੀ। ਮਾਮਾ ਇੱਜੜ ਇਕੱਠਾ ਕਰਕੇ ਕਿੱਥੋਂ ਲਿਆਇਆ, ਨੀ ਚੱਜ ਦੀ ਨਾ ਕੋਈ ਦਿਸਦੀ। ਛੱਜ ਓਹਲੇ ਛਾਨਣੀ, ਪਰਾਤ ਓਹਲੇ ਤਵਾ ਈ ਓਏ, ਪਰਾਤ ਓਹਲੇ ਤਵਾ ਈ ਓਏ। ਨਾਨਕੀਆਂ ਦਾ ਮੇਲ ਆਇਆ, ਸੂਰੀਆਂ ਦਾ ਰਵਾਈ ਓਏ। ਨਾਨਕੀਆਂ ਦਾ ਮੇਲ ਆਇਆ, ਸੂਰੀਆਂ ਦਾ ਰਵਾਈ ਓਏ।
ਛੱਜ ਓਹਲੇ ਛਾਨਣੀ ਪਰਾਤ ਓਹਲੇ, ਛੱਜ ਓਏ ਪਰਾਤ ਓਹਲੇ ਛੱਜ ਓਏ। ਦਾਦਕੀਆਂ ਦਾ ਮੇਲ ਆਇਆ, ਗਾਉਣ ਦਾ ਨਾ ਚੱਜ ਓਏ। ਦਾਦਕੀਆਂ ਦਾ ਮੇਲ ਆਇਆ, ਗਾਉਣ ਦਾ ਨਾ ਚੱਜ ਓਏ। ਭੂਆ ਕੁੜੀਏ ਗੁੜ ਦੀ ਰੇੜੀ, ਚਾਹ ਦੀ ਪੱਤੀ ਦੁੱਧ ਬਜਾਰੋਂ ਲਿਆ ਦੇ। ਭੂਆ ਕੁੜੀਏ ਗੁੜ ਦੀ ਰੋੜੀ, ਚਾਹ ਦੀ ਪੱਤੀ ਦੁੱਧ ਬਜਾਰੋਂ ਲਿਆ ਦੇ। ਨੀ ਅਸਾਂ ਕਿਹੜਾ ਨਿੱਤ ਆਵਣਾ, ਸਾਨੂੰ ਚਾਹ ਦਾ ਗਿਲਾਸ ਪਿਆ ਦੇ। ਨੀ ਅਸਾਂ ਕਿਹੜਾ ਨਿੱਤ ਆਵਣਾ, ਸਾਨੂੰ ਚਾਹ ਦਾ ਗਲਾਸ ਪਿਆ ਦੇ। ਨੀ ਅਸਾਂ ਕਿਹੜਾ ਨਿੱਤ ਆਵਣਾ। ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ। ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੂਥੀ, ਮੂੰਹ ਤੇ ਰੂਪ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੂਥੀ, ਮੂੰਹ ਤੇ ਰੂਪ ਵੀ ਨਾ। ਮਾਮੀਆਂ ਉਸ ਪਿੰਡੋਂ ਆਈਆਂ ਜਿੱਥੇ ਕਿੱਕਰ ਵੀ ਨਾ। ਮਾਮੀਆਂ ਉਸ ਪਿੰਡੋਂ ਆਈਆਂ ਜਿੱਥੇ ਕਿੱਕਰ ਵੀ ਨਾ। ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ। ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ। ਇੱਧਰ ਆਲਾ ਉਧਰ ਆਲਾ, ਵਿਚਾਲੇ ਦੇ ਗੁੱਛੀ। ਇੱਧਰ ਆਲਾ ਉਧਰ ਆਲਾ, ਵਿਚਾਲੇ ਦੇ ਗੁੱਛੀ। ਮੁੰਡੇ ਦੀ ਚਾਚੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮੁੰਡੇ ਦੀ ਚਾਚੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮੁੰਡੇ ਦੀ ਚਾਚੀ ਲਾਡਲੀ। ਮਾਮੀ ਥੋੜ੍ਹਾ ਥੋੜ੍ਹਾ ਖਾਈਂ ਨੀ ਪਰੇਸ਼ਾਨ ਹੋਵੇਂਗੀ। ਮਾਮੀ ਥੋੜ੍ਹਾ ਥੋੜ੍ਹਾ ਖਾਈਂ।